ਸਭ ਤੋਂ ਪਹਿਲਾਂ ਖਬਰ ਵੇਖਣ ਵਾਸਤੇ ADM news ਨੂੰ ਸਬਸਕ੍ਰਾਈਬ ਕਰੋ, ਫਿਰ ਬੈਲ ਦਾ ਆਈਕਨ ਦਬਾਓ।
तरन तारण में श्री गुरु अर्जन देव जी के ऐतिहासिक श्री दरबार साहिब की दर्शनी ड्योढ़ी को कार सेवा के नाम पर तोड़ने पर सिख संगठनों में भारी रोष पाया जा रहा है। सिख संगठनों का आरोप है कि कार सेवा के नाम पर सिख पंथ से ऐतिहासिक इमारतों को धीरे धीरे खत्म किया जा रहा है। तरन तारण में श्री दरबार साहिब की दर्शनी ड्योढ़ी की मरम्मत की कार सेवा बाबा जगतार सिंह ने ले रखी है। गत देर रात कार सेवा के नाम पर दर्शनी ड्योढ़ी को गिराने का काम किया गया। इस बात की भनक सिख संगठनों को पहुंचते ही उन्होंने मौके पर पहुंचकर पुलिस के माध्यम से कार सेवकों को रुकवा दिया। इस मामले में सिख संगठनों के प्रतिनिधियों ने कहा कि बाबा जगतार सिंह कार सेवा के नाम पर ऐतिहासिक इमारतों को खत्म कर रहे हैं, जिसमें श्रोमणी गुरुद्वारा प्रबंधक कमेटी उनका साथ दे रही है। भारत में कई ऐतिहासिक इमारतों को सुरक्षित रखा जाता है, लेकिन जहां पर सिख धर्म से संबंधित ऐतिहासिक इमारत हो वहां पर उसकी देखभाल करने की बजाय मरम्मत के नाम पर गिरा दिया जाता है। श्रोमणी गुरुद्वारा प्रबंधक कमेटी ने इस मामले पर कार्रवाई करते हुए श्री दरबार साहिब तरनतारन के मैनेजर प्रताप सिंह को तुरंत सस्पेंड कर उनका तबादला जींद कर दिया है और साथ में ही बाबा जगतार सिंह की तरनतारन में चल रही सेवाओं को भी खत्म कर दिया है। इस संबंध में जब कार सेवा वाले बाबा जगतार सिंह से बात करनी चाहिए तो वह अपने डेरे में उपलब्ध नहीं हो सके। तरनतारन से अमनदीप मनचंदा की विशेष रिपोर्ट।
ਇਹ ਜੀ ਬਹੁਤ ਜ਼ਿਆਦਾ ਮਾੜੀ ਗੱਲ ਆ ਜੀ। ਪਹਿਲਾਂ 4-5 ਮਹੀਨੇ ਪਹਿਲਾਂ ਹੀ ਇਹਨਾਂ ਨੇ ਮਤਲਬ ਇੱਥੇ ਗੋਵਾਂ ਕੀਤੀਆਂ ਸੀ ਕਿ ਇਹਨੂੰ ਰਿਪੇਅਰ ਕਰਾਂਗੇ, ਤੇ ਹੁਣ ਰਾਤੋਂ ਰਾਤ ਇਹਨਾਂ ਨੇ ਚੋਰਾਂ ਵਾਂਗੂ ਇੱਥੇ ਆ ਕੇ ਆਪਣੇ ਬੰਦੇ ਗੁੰਡੇ ਸੱਦ ਕੇ ਇਹਨਾਂ ਨੇ ਸਾਰਾ ਮਤਲਬ ਜਿਸ ਤਰ੍ਹਾਂ ਹਰਮੰਦਰ ਸਾਹਿਬ ਦੇ ਉੱਤੇ ਮਤਲਬ ਟੈਂਕਾਂ ਤੋਪਾਂ ਦੇ ਨਾਲ ਅਟੈਕ ਕੀਤਾ ਗਿਆ, ਇੱਥੇ ਹਥੌੜਿਆਂ ਦੇ ਨਾਲ ਇਹ ਸਾਰਾ ਜਿਹੜੀ ਆਪਣੀ ਪੁਰਾਣੀ ਵਿਰਾਸਤ ਸੀ ਉਹਨੂੰ ਢਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜੀ।
ਤੁਹਾਡੀ ਕੀ ਮੰਗ ਹੈਗੀ ਹੈ?
ਮੰਗ ਇਹ ਹੈ ਜੀ, ਜਿਸ ਤਰ੍ਹਾਂ ਹੀ ਇਹਨਾਂ ਨੇ ਬਾਕੀ ਉੱਪਰਲੇ ਬੰਨੇ ਜਿਹੜੇ ਗੁੰਮਟ ਢਾਏ ਆ ਉਹਨੂੰ ਉੱਦਾਂ ਰਿਪੇਅਰ ਕੀਤਾ ਜਾਵੇ। ਜੇਕਰ ਬਾਕੀ ਇਮਾਰਤਾਂ 4-4 5-5 100 ਸਾਲ ਇਮਾਰਤਾਂ ਜਿਹੜੀਆਂ ਪਈਆਂ ਵਾ, ਹਜ਼ਾਰਾਂ ਇਮਾਰਤਾਂ ਆਪਣੇ ਇੱਥੇ ਪਈਆਂ ਹੈਗੀਆਂ ਵਾ, ਉਹਨਾਂ ਨੂੰ ਨਹੀਂ ਕੋਈ ਨੁਕਸਾਨ ਨਹੀਂ ਤੇ ਇਸ ਇਮਾਰਤ ਨੂੰ ਕੀ ਨੁਕਸਾਨ ਹੈਗਾ ਜੀ?
ਜੇ ਤੇ ਇਹ ਕੰਮ ਨਾ ਰੋਕਿਆ ਇਹਨਾਂ ਤੁਹਾਡੀ ਕੀ ਕਾਰਵਾਈ ਹੋਣੀ ਅਗਲੀ?
ਕੋਈ ਨਹੀਂ, ਅਸੀਂ ਆਪਣਾ ਜੋ ਵੀ ਆਪਣਾ ਪ੍ਰਦਰਸ਼ਨ ਅਸੀਂ ਕਰਾਂਗੇ, ਜੋ ਸੰਘਰਸ਼ ਹੋਊਗਾ ਸਾਡੇ ਕੋਲ ਕੀਤਾ ਜਾਏਗਾ।
ਦੇਖੋ ਜੀ, ਸਾਡਾ ਤੇ ਸਾਰੀ ਸੰਗਤਾਂ ਦੇ ਰੋਸ ਆ ਕਿ ਪਹਿਲੀ ਗੱਲ ਤੇ ਸੰਗਤ ਨੇ ਰੋਸ ਕੀਤਾ ਕਿ ਨਹੀਂ ਢੋਣੀ। ਪਹਿਲਾਂ ਰਿਪੇਅਰ ਬਾਰੇ ਕਿਹਾ ਗਿਆ ਸੀ, ਪਰ ਰਿਪੇਅਰ ਕੀਤੀ ਵੀ ਨਹੀਂ ਗਈ ਤੇ ਅੱਜ ਰਾਤੋਂ ਰਾਤ ਆ ਕੇ ਢਾਹ ਦਿੱਤੀ ਗਈ। ਕੀ ਇਹਨੂੰ ਹੋ ਰਿਹਾ ਸੀ? ਸੰਗਤ ਨੂੰ ਕੋਈ ਇਹਦੇ ਵਿੱਚੋਂ ਮੁਸ਼ਕਲ ਨਹੀਂ ਸੀ। ਤੁਹਾਡੇ ਸਾਹਮਣੇ ਇਹ ਇਮਾਰਤ ਹੈ, ਬਿਲਡਿੰਗ ਹੈ, ਇਹ ਵੀ ਬੜੀ ਪੁਰਾਣੀ ਹੈ, ਇਹ ਵੀ ਖੜੀ ਹੈ ਤੇ ਇਹਨੂੰ ਕੀ ਹੋ ਰਿਹਾ ਸੀ?
ਰਾਤੀ ਕਾਰ ਸੇਵਾ ਬਾਬਿਆਂ ਨੇ ਇੱਥੇ ਰਾਤੀ 400 ਤੋਂ 500 ਬੰਦਾ ਰਾਤੀ ਇਕੱਠਾ ਕਰਕੇ ਮੋਨੇ ਕੋਨੇ ਰਾਤੀ ਇਹ ਗੁਰੂ ਅਰਜਨ ਦੇਵ ਜੀ ਦਾ ਸਥਾਨ ਆ, ਉਹਦੇ ਉੱਪਰ ਜੁੱਤੀਆਂ ਪਾ ਕੇ ਉੱਤੇ ਚੜ੍ਹ ਕੇ, ਬੂਟ ਪਾ ਕੇ ਉੱਤੇ ਚੜ੍ਹ ਕੇ ਇਹਨਾਂ ਨੇ ਆਪਣੇ ਜਿਹੜੇ ਉੱਪਰਲੇ ਗੁੰਮਟ ਢਾਏ ਨੇ, ਸਾਰੇ ਉਮਰ ਢਾਏ ਨੇ, ਗੁੰਮਟ ਢਾਏ ਨੇ ਇਹਨਾਂ ਨੇ। ਰਾਤੀ ਇਹਨਾਂ ਨੇ ਜਦੋਂ 2-3 ਸੇਵਾਦਾਰ ਪਹਿਲਾਂ ਇੱਥੇ ਹੈਗੇ ਸੀ ਜਿਹੜੇ ਇੱਥੇ ਸੇਵਾ ਕਰ ਰਹੇ ਸੀਗੇ, ਉਹਨਾਂ ਨੇ ਮਨਾ ਕੀਤਾ ਵੀ ਤੁਸੀਂ ਨਾ ਢਾਓ। ਉਹਨਾਂ ਦੇ ਇਹਨਾਂ ਨੇ ਬੰਦੇ ਬੰਦੇ ਜਿਹੜੇ ਆਏ ਇਹਨਾਂ ਦੇ, ਉਹਨਾਂ ਨੇ ਦਸਤੇ ਮਾਰ ਕੇ ਇਹਨਾਂ ਦੇ ਉੱਤੇ ਸੱਟਾਂ ਲੱਗੀਆਂ।
ਦਸਤਾਰਾਂ ਲਾਈਆਂ।
ਇੱਕ ਦੇ ਅੱਖ ਤੇ ਸੱਟ ਲੱਗੀ ਆ, ਇੱਕ ਦੇ ਸਿਰ 'ਤੇ ਸੱਟ ਲੱਗੀ ਆ। ਇੱਥੇ ਨੂਰ ਦੇ ਅੱਡੇ ਦੇ ਮਾਈ ਲੱਛੋ ਵਾਲੀ ਗਲੀ ਹੈਗੇ ਆ, ਉਹਨਾਂ ਦੇ ਉੱਥੋਂ ਰਹਿੰਦੇ ਰਿਹਾਇਸ਼ ਨੇ ਉਹਨਾਂ ਦੇ ਹੈਗੇ ਨੇ। ਇਹਨਾਂ ਨੇ ਰਾਤੀ ਆ ਕੇ 400 ਤੋਂ 500 ਬੰਦਾ ਇੱਥੇ ਇਕੱਠਾ ਹੋ ਕੇ ਦਾਤਰ ਗੰਡਾਸੇ ਲੈ ਕੇ ਇਹਨਾਂ ਨੇ ਪੂਰੀ ਗੁੰਡਾਗਰਦੀ ਕੀਤੀ ਆ। ਅਸੀਂ ਬਾਅਦ ਵਿੱਚ ਆਪਣਾ ਜੋ ਪੁਲਿਸ ਪ੍ਰਸ਼ਾਸਨ ਨੂੰ ਕਹਿ ਕੇ ਅਸੀਂ ਇੱਥੇ ਪੁਲਿਸ ਮੰਗਾ ਕੇ ਇਹਨਾਂ ਦੀ ਜਿਹੜੀ ਇਹਨਾਂ ਦੀ ਬੰਦ ਕਰਾ ਕੇ ਫਿਰ ਅਸੀਂ ਇੱਥੋਂ ਗਏ ਰਾਤੀ ਇੱਥੇ।
ਪਰਮਿਸ਼ਨ ਤੇ ਵੇਖੋ ਜੀ, ਜਿਹੜਾ ਸਾਡੇ ਕੋਲ ਇੱਥੇ ਮਤਾ ਆਇਆ ਵਾ, ਉਹ ਮਤਾ ਪਹਿਲੋਂ ਤੇ ਹੋਇਆ ਸੀ ਰਿਪੇਅਰ ਦਾ ਮਤਾ, ਤੇ ਬਾਅਦ ਦੇ ਵਿੱਚ ਉਹ ਦੁਬਾਰਾ ਮਤਾ ਭੰਨ ਕੇ ਤੇ ਮਤਲਬ ਜਿਹੜਾ ਮਤਾ ਕਰਾਇਆ ਇਹਨਾਂ ਨੇ, ਮਤਲਬ ਵੀ ਦਰਸ਼ਨੀ ਡਿਉਢੀ ਢਾਹ ਕੇ ਬਣਾਉਣ ਦਾ ਨਵੇਂ ਸਿਰਿਓਂ। ਤੇ ਪਰ ਇਹਨਾਂ ਨੇ ਰਾਤ ਜਿਹੜਾ ਅਚਾਨਕ ਆ ਕੇ ਇੱਥੇ ਸੇਵਾ ਸ਼ੁਰੂ ਕੀਤੀ ਆ, ਉਹਦੇ ਬਾਰੇ ਸਾਨੂੰ ਇਹਨਾਂ ਕੋਲ ਦੱਸਿਆ ਨਹੀਂਗਾ। ਤੇ ਜਦੋਂ ਸਾਨੂੰ ਪਤਾ ਲੱਗਾ ਵਾ ਵੀ ਉੱਥੇ ਸੇਵਾ ਸ਼ੁਰੂ ਹੋਈ ਆ, ਤੇ ਅਸੀਂ ਜਾ ਕੇ ਉੱਥੇ ਰੋਕਤੀ ਆ।
ਤੇ ਕੋਈ ਬਾਬਿਆਂ ਕੋਲ ਕਾਰ ਸੇਵਾ ਵਾਪਸ ਲੈ ਲਈ ਗਈ ਹੈ ਕਿ ਕਿਸ ਤਰ੍ਹਾਂ ਦੀ ਭਾਈ?
ਇਹਦੇ ਬਾਰੇ ਹੁਣ ਦਫ਼ਤਰ ਸ਼੍ਰੋਮਣੀ ਕਮੇਟੀ ਦੱਸ ਸਕਦਾ, ਮੈਨੂੰ ਨਹੀਂ ਅਜੇ ਇਹਦੇ ਬਾਰੇ ਪਤਾ। ਵੀ ਅਸੀਂ ਦਫ਼ਤਰ ਨੂੰ ਜਿਹੜੀ ਇਤਲਾਹ ਦੇਤੀ ਆ।
ਵੇਖੋ ਜੀ, ਸਾਨੂੰ ਸਵੇਰੇ ਅਸੀਂ ਜਦੋਂ ਦਫ਼ਤਰ ਗਏ ਹਾਂ, ਮੁੱਖ ਸਕੱਤਰ ਸਾਹਿਬ ਵੱਲੋਂ ਸਾਨੂੰ ਆਦੇਸ਼ ਹੋਇਆ ਕਿ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਵਿਖੇ ਰਾਤੀ ਕਾਰ ਸੇਵਾ ਵਾਲੇ ਬਾਬਿਆਂ ਨੂੰ ਦਰਸ਼ਨੀ ਜਿਹੜੀ ਪੁਰਾਤਨ ਦਰਸ਼ਨੀ ਜਿਹੜੀ ਉਹਨੂੰ ਢਾਇਆ ਗਿਆ ਵਾ, ਉਹਦੀ ਜਾ ਕੇ ਮੁਕੰਮਲ ਪੜਤਾਲ ਕਰੋ। ਉਸ ਦੇ ਵਿੱਚ ਦਾਸ ਕੁਲਦੀਪ ਸਿੰਘ ਜੀ ਰੋਡੇ member flying incharge flying squad, Gurcharan Singh incharge 85 ਔਰ ਸਾਡੇ ਸੁਖਜਿੰਦਰ ਸਿੰਘ SDO ਇਮਾਰਤ ਵਿਭਾਗ ਦੇ, ਇਹ ਅਸੀਂ ਜਿਹੜੇ ਚਾਰ ਆਦਮੀ ਪਹੁੰਚੇ ਹਾਂ। ਇੱਥੇ ਆਣ ਕੇ ਬਾਬਿਆਂ ਨੂੰ ਵੀ ਪੁੱਛਿਆ ਵੀ ਇਹ ਤੁਸੀਂ ਕਿਉਂ ਢਾਈ, ਰਾਤ ਨੂੰ ਕਿਉਂ ਢਾਈ? ਉਹਨਾਂ ਕਿਹਾ ਵੀ ਇੱਥੇ ਜਿਹੜਾ ਬਾਜ਼ਾਰ ਦੇ ਵਿੱਚ ਸੰਗਤ ਜ਼ਿਆਦਾ ਹੋਣ ਕਰਕੇ ਦਿਨੇ ਸਾਡੇ ਕੋਲ ਨਹੀਂ ਕੰਮ ਚੱਲਦਾ, ਦੁਕਾਨਾਂ ਵੀ ਰਾਤ ਢਾਈਆਂ, ਉਸ ਕਰਕੇ ਅਸੀਂ ਰਾਤ ਢਾਈ ਆ। ਪਰ ਅਸੀਂ ਜੋ ਮਾਨਯੋਗ ਪ੍ਰਧਾਨ ਸਾਹਿਬ ਦੇ ਆਦੇਸ਼ ਅਨੁਸਾਰ ਉਹ ਅਸੀਂ ਸਾਰਾ ਕੰਮ ਰੋਕ ਦਿੱਤਾ ਗਿਆ। ਉਹਨਾਂ ਦੀ ਜਿਹੜੇ ਕਾਰ ਸੇਵਾ ਤਰਨ ਤਾਰਨ ਵਾਲਿਆਂ ਦੇ ਬਾਬਿਆਂ ਦੀ ਉਹ ਸਾਰੀ ਸੇਵਾ ਸਮਾਪਤ ਕਰ ਦਿੱਤੀ ਗਈ ਆ ਤੇ ਸਾਹਿਬ ਪ੍ਰਤਾਪ ਸਿੰਘ ਹੁਣਾਂ ਦਾ ਜੇ ਇੱਥੋਂ ਤਬਾਦਲਾ ਵਾ ਉਹ ਜੀਂਦ ਵਿਖੇ ਕਰ ਦਿੱਤਾ ਗਿਆ।
ਹੁਣ ਮੈਨੇਜਰ ਕਿਹਨੂੰ ਨਿਯੁਕਤ ਕੀਤਾ ਗਿਆ ਇੱਥੇ?
ਇੱਥੇ ਫਿਲਹਾਲ ਜਿਹੜਾ ਚਾਰਜ ਆ ਸਾਹਿਬ ਕੁਲਦੀਪ ਸਿੰਘ ਐਡੀਸ਼ਨਲ ਮੈਨੇਜਰ ਨੂੰ ਦਵਾਇਆ ਗਿਆ। ਨਹੀਂ ਵੇਖੋ ਜੀ, ਇਹ ਪਹਿਲਾਂ ਮਤਾ ਹੋਇਆ ਸੀ, ਉਸ ਦੇ ਵਿੱਚ 25/10 ਨੂੰ ਇੱਕ ਜਿਹੜੀ ਸਾਡੀ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਹੋਈ ਆ, ਉਸ ਦੇ ਵਿੱਚ ਪੈਂਡਿੰਗ ਕੀਤਾ ਗਿਆ ਵੀ ਇਹ ਜੇ ਉਹਦੇ ਤੇ ਵਿਚਾਰ ਕੀਤੀ ਜਾਵੇਗੀ। ਉਸ ਤੋਂ ਬਾਅਦ ਕੋਈ ਮਤਾ ਨਹੀਂ ਹੋਇਆ।
ਜੇ ਐਸਜੀਪੀਸੀ ਵੱਲੋਂ ਕਲੀਅਰ ਨਹੀਂ ਕੀਤਾ ਗਿਆ ਤਾਂ ਫਿਰ ਇਹਨੂੰ ਇਮਾਰਤ ਨੂੰ ਢਾਉਣਾ ਇੱਕ ਗੈਰ ਕਾਨੂੰਨੀ ਹੋਏਗਾ ਮੰਨਿਆ ਜਾ ਰਿਹਾ।
ਵੇਖੋ ਜੀ, ਜੋ ਪ੍ਰਧਾਨ ਸਾਹਿਬ ਜੀ ਦਾ ਆਦੇਸ਼ ਆ ਉਹਦੇ ਤੇ ਅਸੀਂ ਅੱਜ ਪਾਲਣਾ ਕਰਦੇ ਆ ਕਿ ਪ੍ਰਧਾਨ ਜੀ ਨੇ ਇਹਨਾਂ ਦੀਆਂ ਸੇਵਾਵਾਂ ਰੋਕ ਦਿੱਤੀਆਂ।
ਤੇ ਜਿਹੜੇ ਬਾਬੇ।
ਨਹੀਂ, ਤੁਸੀਂ ਗੈਰ ਕਾਨੂੰਨੀ ਮੰਨਦੇ ਆ ਨਾ ਇਸ ਕੰਮ ਕਰਕੇ?
ਹਾਂਜੀ ਹਾਂਜੀ,
ਗੈਰ ਕਾਨੂੰਨੀ।
ਨਹੀਂ, ਅਜੇ ਤਰਨਤਾਰਨ ਸਾਹਿਬ ਜੀ।
ਮੁੱਢਲੀ ਰਿਪੋਰਟ 'ਚ ਕੁਝ ਸਾਹਮਣੇ ਆਇਆ ਕਿ ਕੀ ਹਥਿਆਰ ਹਥਿਊਰ ਲੈ ਕੇ ਆਏ ਸੀਗੇ, ਉਹ ਅੰਦਰ ਆਏ ਸੀਗੇ, ਚੱਪਲਾਂ ਚੁੱਪਲਾਂ ਬੂਟ ਲੈ ਕੇ ਚੜ੍ਹ ਗਏ ਉੱਪਰ?
ਉੱਤੇ ਬੂਟ ਲੈ ਕੇ ਚੱਪਲਾਂ ਲੈ ਕੇ।
ਨਹੀਂ, ਉਹ ਅਜੇ ਅਸੀਂ ਪੜਤਾਲ ਕਰ ਰਹੇ ਹਾਂ ਜੀ। ਉਸ ਸੰਬੰਧ ਵਿੱਚ ਸਾਡੇ ਮੈਂਬਰ ਜਿਹੜੇ ਪੜਤਾਲ ਕਰਨ ਰਹੇ ਆ, ਉਹਦੀ ਅਜੇ ਕੋਈ ਰਿਪੋਰਟ ਨਹੀਂ।
ਸਭ ਤੋਂ ਪਹਿਲਾਂ ਖਬਰ ਵੇਖਣ ਵਾਸਤੇ ADM news ਨੂੰ ਸਬਸਕ੍ਰਾਈਬ ਕਰੋ, ਫਿਰ ਬੈਲ ਦਾ ਆਈਕਨ ਦਬਾਓ।